ਕੀ ਨਾਂ ਜੀ ਆਪਣਾ?
ਜਸਪਾਲ ਜੀ।
ਤੇ ਇਹ ਪਹਿਲਾਂ ਸਹੀ ਸੀ ਨਾ ਪਾਣੀ ਤੋਂ?
ਹਾਂਜੀ, ਬਿਲਕੁਲ ਸਹੀ ਪਾਣੀ ਤੋਂ ਪਹਿਲੇ।
ਤੇ ਇਹ ਛੱਤਾਂ ਬਾਅਦ ਵਿੱਚ ਡਿੱਗੀਆਂ ਹੁਣ ਜਦੋਂ ਮੀਂਹ ਆਇਆ?
ਹਾਂਜੀ ਪਾਣੀ ਹਾਂਜੀ, ਜਦੋਂ ਪਾਣੀ ਦੇ ਵਿੱਚ ਆਇਆ ਫਿਰ ਇਹ ਮਤਲਬ ਡਿੱਗੀ। ਹਾਂਜੀ।
ਠੀਕ ਹੈ। ਤੇ ਕੱਪੜੇ ਕੁੱਪੜੇ ਤੁਹਾਡੇ ਕੱਢੇ ਕਿ ਜਾਂ ਨਹੀਂ?
ਹਾਂਜੀ, ਨਹੀਂ, ਸਭ ਕੁਝ ਖਰਾਬ ਹੋ ਗਿਆ। ਥੋੜੇ ਬਹੁਤ ਭਾਂਡੇ ਜੇ ਤੁਹਾਡੇ ਸਾਹਮਣੇ ਆ ਜੀ।
ਕਿੰਨੇ ਮੈਂਬਰ ਤੁਹਾਡੇ ਘਰ ਦੇ?
ਅਸੀਂ ਤਿੰਨ ਮੈਂਬਰ ਹਾਂ ਜੀ ਘਰ ਦੇ।
ਠੀਕ ਹੈ ਜੀ।
ਹਾਂਜੀ।
ਆ ਇਹਨਾਂ ਦੇ ਹਾਲਾਤ ਤੁਹਾਨੂੰ ਵਿਖਾ ਦਿੰਨੇ ਆ। ਆ ਬਾਹਰੋਂ ਹੀ ਤੁਹਾਨੂੰ ਪਤਾ ਲੱਗ ਜਾਣਾ ਵੀ ਕੀ ਹਾਲਾਤ ਹੈ ਕਮਰੇ ਦੇ। ਆਹ ਵੇਖ ਸਕਦੇ ਜੀ ਅੰਦਰ ਕੀ ਬਣਿਆ ਵਾ, ਸਾਰੀ ਉਹ ਬਾਹਰ ਕੰਧ ਡਿੱਗ ਗਈ। ਤੇ ਆਹ ਵੇਖ ਲਓ, ਆਹ ਸਾਰੀ ਜਿਹੜੀ ਆ, ਆਹ ਵੇਖੋ, ਇਹ ਸਾਰਾ ਜਿਹੜਾ ਉੱਤੋਂ ਦੀ ਸਾਰੀ ਛੱਤ ਜਿਹੜੀ ਇਹਨਾਂ ਦੀ ਡਿੱਗੀ ਆ। ਤੇ ਆ ਬਾਹਰ ਇਹ ਆਹ ਵੇਖੋ ਤੰਬੂ ਲਾਇਆ ਵਾ ਤੇ ਇਹਦੇ ਵਿੱਚ ਹੀ ਇਹ ਰਹਿੰਦੇ ਆ। ਤੇ ਆਹ ਤੁਹਾਨੂੰ ਹੋਰ ਵੀ ਵਿਖਾ ਦਿੰਨੇ ਆ ਕਿ ਆਹ ਲੀੜੇ ਕੱਪੜੇ ਜਿਹੜੇ ਖਰਾਬ ਹੋਏ ਆ ਸਾਰੇ।
ਇਹ ਚੁੱਕ ਕੇ ਲਿਆ ਕੇ ਘਰ ਰੱਖੇ।
ਆਹ ਵੇਖੋ ਲੀੜਿਆਂ ਦੀਆਂ ਗੱਠਾਂ ਵੱਜੀਆਂ ਜਿਹੜੇ ਕਿ ਹੜ੍ਹਾਂ ਦੇ ਪਾਣੀ ਨਾਲ ਜਿਹੜੇ ਖਰਾਬ ਹੋ ਗਏ। ਆਹ ਤੁਸੀਂ ਵੇਖ ਸਕਦੇ ਜੇ ਘਰ ਦੀ ਹਾਲਾਤ ਬਹੁਤ ਮਾੜੀ ਆ। ਹਾਂਜੀ ਹਾਂਜੀ ਆਹ ਵੇਖੋ ਕੰਧਾਂ ਪਾਟ ਗਈਆਂ ਸਾਰੀਆਂ, ਬਹੁਤ ਬੁਰਾ ਹਾਲ ਆ। ਆਹ ਵੇਖੋ ਇਹਨਾਂ ਦਾ, ਆਹ ਵੇਖੋ ਇੱਧਰ ਪੇਟੀਆਂ ਨੇ ਹਾਲੇ ਵਿਚਾਰਿਆਂ ਨੇ ਤਰ੍ਹਾਂ ਰੱਖੀਆਂ ਵਾ। ਤੇ ਆਹ ਤੁਸੀਂ ਬਾਹਰ ਵੇਖ ਸਕਦੇ ਜੇ, ਆਹ ਤੰਬੂ ਲਾਇਆ ਵਾ।
ਆਈ। ਆਹ ਰਾਸ਼ਨ ਪਾਣੀ ਜ਼ਰੂਰ ਜੇ ਉਹ ਵੀ ਨਹੀਂ ਮਤਲਬ ਆਇਆ।
ਕੀ ਨਾਂ ਭੈਣ ਜੀ ਆਪਣਾ?
ਭਾਜੀ ਮਨਦੀਪ।
ਅੱਛਾ, ਤੇ ਆਪਣਾ ਘਰ ਨਾ?
ਹਾਂਜੀ। ਹਾਂਜੀ, ਆਪਣਾ ਭਾਜੀ।
ਠੀਕ ਹੈ।
ਹਾਂਜੀ।
ਤੇ ਇਹ ਫਿਰ ਵਾਹਵਾ ਪਾਣੀ ਆ ਗਿਆ ਸੀ?
ਹਾਂਜੀ ਭਾਜੀ, ਬਹੁਤ ਪਾਣੀ ਆਇਆ, ਪਾਣੀ ਦੇ ਨਾਲ ਨੁਕਸਾਨ ਹੋਇਆ ਜੀ।
ਤੇ ਅੰਦਰ ਛੱਤਾਂ ਖਰਾਬ ਹੈ ਫਿਰ?
ਹਾਂਜੀ, ਖਰਾਬ ਜੀ ਭਾਜੀ ਛੱਤਾਂ ਬਹੁਤ ਜ਼ਿਆਦਾ।
ਤੇ ਆਹ ਤੰਬੂ ਫਿਰ ਲਾਇਆ ਤਾਂ ਇਸੇ ਕਰਕੇ ਨਾ,
ਹਾਂਜੀ, ਇਸੇ ਕਰਕੇ ਅੰਦਰ ਨਹੀਂ ਜੇ ਵੜੀ ਦਾ, ਕੰਧਾਂ ਡਿੱਗਣ ਵਾਲੀਆਂ ਜੇ।
ਇਹਦੇ 'ਚ ਹੀ ਰਹਿੰਦੇ ਜੀ ਫਿਰ?
ਹਾਂਜੀ, ਇੱਥੇ ਹੀ। ਹਾਂਜੀ।
ਠੀਕ ਆ। ਤੇ ਕੀ ਭਾਜੀ ਨਹੀਂ ਕਰਦੇ ਕੰਮ ਕਾਜ?
ਭਾਜੀ ਨਹੀਂ, ਇਸ ਤਰ੍ਹਾਂ ਦਿਹਾੜੀ ਦੱਪਾ ਹੀ ਕਰਦੇ ਜੇ।
ਠੀਕ ਹੈ। ਤੇ ਕੰਮ ਕੁਮ ਮਿਲਦਾ ਹੁਣ ਕਿ ਨਹੀਂ ਅਜੇ?
ਹਾਂਜੀ। ਕੰਮ ਤਾਂ ਹਜੇ ਨਹੀਂ ਜੇ, ਮੁਸ਼ਕਲ ਹੀ ਜੇ ਕੰਮ ਦੀ।
ਠੀਕ ਹੈ ਜੀ।
ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਸਰਕਾਰ ਨੂੰ, ਕੀ ਕਹਿਣਾ ਚਾਹੁੰਦੇ?
ਸਰਕਾਰ ਗਾਰੀ ਤੇ ਇਹੀ ਜੇ ਭਾਜੀ ਸਾਡੀ ਅਪੀਲ ਵੀ ਸਾਨੂੰ ਘਰ ਬਣਾ ਕੇ ਦਿੱਤਾ ਜਾਵੇ, ਕੋਈ ਸਾਡੀ ਮਦਦ ਕੀਤੀ ਜਾਵੇ। ਚਲੋ ਤੁਹਾਨੂੰ ਪਤਾ ਹੁਣ ਕੰਮਕਾਰ ਵੀ ਹਜੇ ਰੁਕੇ ਪਏ ਆ ਸਾਰੇ, ਤੇ ਸਾਡੇ ਕੋਲੋਂ ਨਹੀਂ ਜੇ ਕੋਈ ਮਸਲਾ ਹੱਲ, ਤੇ ਇਹ ਸਰਕਾਰ ਹੀ ਮਸਲਾ ਹੱਲ ਕਰ ਸਕਦੀ ਜੇ। ਸੌਦਾ ਪੱਤਾ ਤੇ ਮਿਲਣ ਡਿਆ, ਭੱਜ ਨੱਠ ਕੇ ਫੜ ਲਿਆਈਦਾ ਹੈ, ਤੇ ਬਾਕੀ ਕੋਠਿਆਂ ਦੀ ਸਾਡੀ ਫੁਰਸਤ ਨਹੀਂ ਜੇ ਹੈਗੀ। ਇਹ ਕੋਈ ਬੱਚਾ ਕਮਾਉਣ ਜੋਗਾ ਨਹੀਂ ਜੇ ਹਜੇ, ਤੇ ਟਾਈਮ ਪਾਸ ਹੀ ਮਸਾਂ ਹੁੰਦਾ ਜੀ। ਬਸ ਭਾਜੀ ਇਹੋ।
ਠੀਕ ਹੈ, ਠੀਕ।
ਇਹੋ ਹੀ ਮੱਝ ਆ ਸਾਡੀ।
ਪਹਿਲਾਂ ਪਹਿਲਾਂ ਦੱਸਣਾ ਚਾਹੀਦਾ ਵੀ ਫਿਰ ਮਤਲਬ ਕੀ ਗੱਲ ਅਗਲੇ ਬੰਦੇ ਇਤਰਾਜ਼ ਕਰਦੇ ਨੇ।
ਹਾਂਜੀ।
ਉਹ ਕੰਧ ਸਾਰੀ।
ਜਿਹੜੀ ਚੀਜ਼ ਮਿਲ ਰਹੀ ਉਹ ਰੱਖਣਾ।
ਕੀ ਨਾਮ ਭੈਣ ਜੀ ਤੁਹਾਡਾ?
ਨੀਲਮ।
ਵਾਹਵਾ ਫਿਰ ਪਾਣੀ ਆਇਆ ਸੀ ਤੁਹਾਡੇ ਘਰਾਂ 'ਚ?
ਹਾਂਜੀ, ਬੜਾ ਆਇਆ ਸੀ ਪਾਣੀ ਤੇ ਆ ਜਿਹੜੀਆਂ ਕੰਧਾਂ ਕੁੰਧਾਂ ਵੀ ਵਾਹਵਾ ਹੀ ਆਇਆ ਸੀ, ਸਮਾਨ ਖਰਾਬ ਹੋ ਗਿਆ ਵਿੱਚੋਂ ਬੈੱਡ ਚੋਂ।
ਤੇ ਇਹ ਵਾਹਵਾ ਸਮਾਨ ਫਿਰ ਕੱਪੜੇ ਕੁੱਪੜੇ ਨਿਕਲ ਗਏ ਕਿ ਬਚਾ ਕੇ?
ਹਾਂਜੀ, ਨਹੀਂ, ਗ- ਗਲ ਗਏ ਸੀ, ਹੋ ਗਏ ਖਰਾਬ।
ਠੀਕ ਹੈ। ਤੇ ਹੋਰ ਕਿਸੇ ਨੇ ਮਦਦ ਕੀਤੀ ਕੋਈ ਤੁਹਾਡੀ?
ਹਾਂਜੀ।
ਹਾਂਜੀ, ਸੌਦਾ ਪੱਤਾ ਆਉਣ ਡਿਆ ਆ।
ਤੇ ਹੋਰ ਕੋਈ ਮਾਈਕ ਪੱਖੋਂ ਕੋਈ?
ਨਹੀਂ, ਹੋਰ ਨਹੀਂ ਕੋਈ ਮਦਦ, ਇਹੋ ਸੌਦਾ ਪਾਣੀ ਆਉਣ ਡਿਆ ਆ, ਬਸ ਇਹੋ ਹੀ ਆ ਸਾਡੀ ਮਦਦ।
ਤੇ ਕੀ ਤੁਸੀਂ ਕੀ ਕਹਿਣਾ ਚਾਹੁੰਦੇ ਜੇ ਕਿਸੇ ਨੂੰ?
ਹੁਣ ਸਾਨੂੰ ਇਹ ਆ ਵੀ ਸਾਡੀ ਮਦਦ ਹੋ ਜੇ, ਸਾਡੇ ਕੋਠਿਆਂ ਦੀ ਕੋਈ ਮਦਦ ਹੋ ਜੇ।
ਠੀਕ ਹੈ ਜੀ।
ਹਾਂਜੀ।
ਖਾਲਸਾ ਜੀ, ਕੀ ਨਾਂ ਆਪਣਾ?
ਅ, ਮੇਰਾ ਨਾਮ ਜੀ ਅਜੇਦੀਪ ਸਿੰਘ ਹੈ।
ਤੇ ਇਹ ਜਿਹੜਾ ਵਾ ਤੁਹਾਡੇ ਵੀ ਪਾਣੀ ਨੇ ਕਾਫੀ ਨੁਕਸਾਨ ਕੀਤਾ,
ਹਾਂਜੀ ਸਿੰਘ ਸਾਹਿਬ ਜੀ।
ਤੇ ਪਾਣੀ ਵਿੱਚ ਫਿਰ ਕਿੰਨਾ ਕੁ ਤੁਹਾਡੇ ਘਰ ਕਿੰਨਾ ਕਿੰਨਾ ਕੁ ਪਾਣੀ ਇੱਥੇ ਆ ਗਿਆ?
ਆਪਣੇ ਘਰੇ ਜੀ ਸਿੰਘ ਸਾਹਿਬ ਸੱਤ ਅੱਠ ਫੁੱਟ ਪਾਣੀ ਹੈ ਜੀ। ਜਿਹੜੇ ਉੱਪਰਲੇ ਘਰ ਸਾਡੇ ਪੰਜ ਫੁੱਟ ਇਹਦੇ ਨਾਲੋਂ ਨੀਵੇਂ ਨੇ।
ਅੱਛਾ ਜੀ,
ਠੀਕ ਹੈ ਜੀ। ਤੇ ਆਹ ਵੇਖੋ ਨਿਸ਼ਾਨੀ, ਇੱਥੋਂ ਤੱਕ ਪਾਣੀ ਚੜ੍ਹਿਆ ਸੀ ਉੱਪਰ ਇੱਧਰ ਵੀ, ਤੇ ਉਹ ਪਿਛਲੇ ਕਮਰੇ ਤੇ ਬੈਠੇ ਟੁੱਟੇ ਹੋਏ।
ਠੀਕ ਆ। ਤੇ ਨੁਕਸਾਨ ਆ ਤੁਹਾਡੇ ਕਾਫੀ ਹੋਇਆ ਲੱਗ
ਨੁਕਸਾਨ ਤੁਸੀਂ ਆਪਣੇ ਸਾਹਮਣੇ ਵੇਖਣੇ ਡਏ ਹੋ ਜੀ, ਕਿੰਨਾ ਸਾਰਾ ਹੀ ਨੁਕਸਾਨ।
ਆਹ। ਤੁਸੀਂ ਵੇਖ ਸਕਦੇ ਜੇ ਕਿਸ ਤਰ੍ਹਾਂ ਸਾਰੇ ਮਕਾਨਾਂ ਦੀ ਜਿਹੜੀ ਆ ਕਹਿ ਲਿਆ ਜਾਵੇ ਡਾਂਡੀ ਲੱਥ ਗਈ ਆ, ਸਾਰਾ ਹੀ ਬੁਰਾ ਹਾਲ ਆ। ਵੇਖੋ ਕਿੱਡੇ ਕਿੱਡੀਆਂ ਤੇੜਾਂ ਪੈ ਗਈਆਂ। ਤੇ ਆਹ ਤੁਹਾਨੂੰ ਅੰਦਰ ਵੀ ਵਿਖਾ ਦਿੰਦੇ ਆ ਵੀ ਆਹ ਸਾਰਾ ਵੇਖੋ ਟਾਇਲ ਲੱਗੀ ਆ, ਪਰ ਆਹ ਸਾਰੇ ਜਿਹੜੇ ਆ ਬਹਿ ਗਏ ਆ। ਇੱਥੇ ਕਾਫੀ ਘਰਾਂ ਦਾ ਜਿਹੜਾ ਵਾ ਜਿਨ੍ਹਾਂ ਨੇ ਕਾਫੀ ਪੈਸੇ ਲਾ ਕੇ ਮਿਹਨਤ ਕਰਕੇ ਤੇ ਇਹ ਘਰ ਬਣਾਏ ਸੀ। ਤੇ ਆਹ ਤੁਸੀਂ ਵੇਖ ਸਕਦੇ ਜੇ ਵੀ ਟਾਇਲਾਂ ਕਿਸ ਤਰ੍ਹਾਂ ਬੈਠੀਆਂ ਸਾਰੀਆਂ। ਆਹ ਵੇਖੋ ਕੰਧਾਂ ਤੋਂ ਕਿੰਨੀਆਂ ਬਹਿ ਗਈਆਂ ਤੇ ਇੱਧਰੋਂ ਵੀ ਸਾਰੀਆਂ ਬੈਠ ਗਈਆਂ।
ਤੇੜਾਂ ਵੱਧਦੀਆਂ ਜਾਂਦੀਆਂ ਜੀ।
ਹਾਂਜੀ, ਆਹ ਵੇਖੋ ਟਾਇਲਾਂ ਸਾਰੀਆਂ ਜਿਹੜੀਆਂ ਉਖੜੀਆਂ ਵਾ।
ਜਿਵੇਂ ਜਿਵੇਂ ਸੁੱਕਣ ਡਿਆ, ਤਿਵੇਂ ਤਿਵੇਂ ਉਹ ਭੜਾਸ ਬਣਦੀ ਜੀ ਥੱਲੇ, ਗੈਸ ਬਣ ਕੇ ਉਹ।
ਇਹ ਸੀ ਪਿੰਡ ਮੰਦਰਾਂ ਵਾਲੇ ਦੀ ਹਾਲਾਤ ਜਿਹੜੀ ਕਿ ਆਪਾਂ ਤੁਹਾਨੂੰ ਵਿਖਾਈ ਆ। ਆਮ ਤੌਰ 'ਤੇ ਸਰਕਾਰ ਜਿਹੜੀ ਆ ਬੜੇ ਚਿਰ ਦੇ ਇਹ ਚੀਜ਼ ਉਹਨਾਂ ਨੇ ਐਲਾਨ ਕੀਤਾ ਵਾ ਵੀ ਪਿੰਡ ਵਿੱਚ ਕੋਈ ਵੀ ਜਿਹੜਾ ਵਾ ਬਾਲਿਆਂ ਵਾਲੀ ਛੱਤ ਨਹੀਂ ਕਿਸੇ ਦੀ ਰਹਿਣ ਦੇਣੀ। ਪਰ ਇਹ ਪਿੰਡ ਵਿੱਚ ਜਦੋਂ ਅਸੀਂ ਆਏ ਹਾਂ ਅਤੇ ਅਸੀਂ ਜਿਹੜੇ ਘਰ ਵੀ ਜਾਂਦੇ ਹਾਂ, ਲਗਭਗ ਉਹਨਾਂ ਦੀਆਂ ਛੱਤਾਂ ਹੀ ਬਾਲਿਆਂ ਵਾਲੀਆਂ।
ਹਾਂਜੀ।
ਬਹੁਤੀਆਂ ਤਾਂ ਅਸੀਂ ਤੁਹਾਨੂੰ ਵਿਖਾਤੀਆਂ ਵੀ ਕਿਸ ਤਰ੍ਹਾਂ ਕਿਰੀਆਂ ਵਾ ਛੱਤਾਂ। ਅਤੇ ਇਹ ਕਰਕੇ ਸਰਕਾਰ ਨੂੰ ਇਹ ਵੀ ਮੰਗ ਆ ਕਿ ਇਹ ਪਿੰਡ ਦੀ ਜਿਹੜੀ ਆ ਖਾਸ ਤੌਰ 'ਤੇ ਗਿਰਦਾਵਰੀ ਕਰਾ ਕੇ ਅਤੇ ਜਿਨ੍ਹਾਂ ਦੀਆਂ ਬਾਲਿਆਂ ਵਾਲੀਆਂ ਛੱਤਾਂ ਵਾ ਉਹਨਾਂ ਨੂੰ ਜਿਹੜਾ ਵਾ ਉਹਨਾਂ ਨੂੰ ਦੇ ਕੇ ਪੈਸੇ, ਅਤੇ ਜਿਸ ਤਰ੍ਹਾਂ ਸਾਰੇ ਬਾਕੀ ਪਿੰਡਾਂ ਚੱਲ ਰਿਹਾ ਉਹਨਾਂ ਦੇ ਜਿਹੜੇ ਆ ਮਕਾਨਾਂ ਜਿਹੜੇ ਆ ਵਧੀਆ ਜਿਹੜੇ ਆ ਉਹ ਲੈਂਟਰ ਪਾਏ ਜਾਣ। ਸਾਡੇ ਕੋਲ ਇਹ ਬਾਬਾ ਜੀ ਹੁਣੇ ਮੌਜੂਦ। ਬਾਬਾ ਜੀ, ਕੀ ਨਾਂ ਤੁਹਾਡਾ?
ਬਸ਼ੀਰ ਸਿੰਘ ਜੀ।
ਅਤੇ ਪਾਣੀ ਵਿੱਚ ਆਪਣਾ ਵੀ ਫਿਰ ਨੁਕਸਾਨ ਹੋਇਆ ਗਾ?
ਹਾਂਜੀ।
ਅਤੇ ਕੀ ਕੀ ਫਿਰ ਤੁਹਾਡਾ ਕਿਸ ਤਰ੍ਹਾਂ ਕਾਫੀ ਪਾਣੀ ਆ ਗਿਆ ਸੀ ਘਰਾਂ 'ਚ?
ਪਾਣੀ ਬੜਾ ਆ ਗਿਆ ਜੀ ਇੱਥੇ, ਸਾਡੀ ਛੱਤ ਚੋ ਕੇ ਨਾ ਸਾਰੀ ਉੱਤੇ ਪੈਣ ਦੀ, ਸਾਡੇ ਲੀੜੇ ਭਿੱਜ ਗਏ, ਸਭ ਕੁਛ ਹੋ ਗਿਆ ਸੀ। ਮੁੜ ਕੇ ਇੱਥੇ ਸੁਕਾ ਸੁਕਾ ਕੇ ਫਿਰ ਅੰਦਰ ਰੱਖੇ।
ਅਤੇ ਤੁਸੀਂ ਇੱਥੇ ਰਹੇ ਪਾਣੀ 'ਚ ਕਿ ਫਿਰ ਗਏ ਕਿਤੇ ਲਾਂਭੇ?
ਪਾਣੀ 'ਚ ਜੇ ਸਾਡੇ ਇੱਥੇ ਇੱਥੇ ਚੜ੍ਹਿਆ ਤੇ ਬਾਕੀ ਥੋੜ੍ਹਾ ਜਿਹਾ ਆਇਆ ਸੀ ਤੇ ਅਸੀਂ ਬੰਨ ਮਾਰ ਲਏ ਅੱਗੇ।
ਅੱਛਾ ਜੀ,
ਹਾਂ, ਆਖਿਆ ਵੀ ਚੱਲ ਆਪਣਾ ਬਚਾ ਦੇ, ਲੀੜੇ ਲੂੜੇ ਤੇ ਬਚਾਈਏ।
ਅੱਛਾ।
ਹਾਂਜੀ।
ਅਤੇ ਕੀ ਕਹਿਣਾ ਚਾਹੁੰਦੇ, ਕੀ ਮੰਗ ਕੀ ਤੁਹਾਡੀ ਸਰਕਾਰ ਕੋਲ?
ਸਾਡੀ ਮੰਗ ਹੈ ਜੀ, ਸਾਡੇ ਬਾਲਿਆਂ ਵਾਲੇ ਕੋਠੇ ਜਿਹੜੇ ਸਾਡੇ ਸਿਰ 'ਤੇ ਚੋ ਚੋ ਪਏ ਆ, ਸਾਡੀ ਇਹ ਬੇਨਤੀ ਆ ਵੀ ਉਹਨਾਂ ਨੂੰ ਸਾਨੂੰ ਛੱਤ ਪੱਕੀ ਹੋਣੀ ਚਾਹੀਦੀ।
ਅਤੇ ਕਦੀ ਤੁਸੀਂ ਇਹ ਪਿੰਡ ਦੇ ਸਰਪੰਚ ਨੇ ਨਹੀਂ ਤੁਹਾਡੇ ਆਣ ਕੇ ਜਾਂ ਵੇਖੇ ਜਾਂ ਕਿਸੇ ਮ- ਮੰਤਰੀ ਨੇ ਆਣ ਕੇ ਇਹ ਚੀਜ਼ਾਂ?
ਨਾ ਜੀ, ਮੰਤਰੀ ਆਇਆ, ਬਾਹਰ ਬਾਹਰ ਹੀ ਚਲ ਗਿਆ। ਅਸੀਂ ਤਾਂ ਹੱਥ ਵੀ ਜੋੜੇ ਵੀ ਸਾਡਾ ਵੇਖੋ ਜੀ ਹਾਲ।
ਮਾਤਾ ਵੀ ਪੂਰੀ ਹੋਈ ਨਾਲ।
ਮਾਤਾ ਵੀ ਸਾਡੀ ਪੂਰੀ ਹੋ ਗਈ, ਉਹ ਪੌੜੀ 'ਤੇ ਚੜ੍ਹਨ ਲੱਗੀ ਤੇ ਡਿੱਗ ਪਈ ਤੇ ਪਾਣੀ ਆ ਗਿਆ ਤੇ ਉਹ ਆਂਦੀ ਮੈਂ ਤਾਂ ਚੜ੍ਹ ਜਾਂਦੀ, ਮੈਨੂੰ ਕੀ ਪਤਾ ਮੁੜ ਕੇ ਕੋਈ ਚੜਾਏ ਨਾ।
ਅੱਛਾ। ਹੂੰ।
ਉਹ ਚੜਾਉਣ ਲੱਗਿਆ ਡਿੱਗ ਪਈ।
ਅੱਛਾ ਅੱਛਾ, ਠੀਕ ਹੈ।
ਹਾਂ। ਹਾਂਜੀ, ਪੂਰੀ ਹੋ ਗਈ।
ਸੋ ਇਹ ਪਿੰਡ ਦੀ ਹਾਲਾਤ ਹੈ ਜਿਹੜੀ ਆਪਾਂ ਤੁਹਾਨੂੰ ਵਿਖਾਈ ਆ ਵੀ ਘਰ ਘਰ ਜਿਹੜੇ ਆ ਛੱਤਾਂ ਬਾਲਿਆਂ ਵਾਲੀਆਂ ਵਾ। ਸੋ ਸਰਕਾਰ ਕੋਲ ਇਹ ਮੰਗ ਆ ਵੀ ਇਹ ਜਿਹੜੇ ਆ ਇਹਨਾਂ ਦੀ ਗਿਰਦਾਵਰੀ ਕਰਾ ਕੇ ਤੇ ਇਹਨਾਂ ਦੀਆਂ ਛੱਤਾਂ ਜਿਹੜੀਆਂ ਲੈਂਟਰ ਪਵਾਏ ਜਾਣ, ਕਿਉਂਕਿ ਬ- ਆਪਾਂ ਵਿਖਾਏ ਕਿਸ ਤਰ੍ਹਾਂ ਬਾਲੇ ਜਿਹੜੇ ਆ ਲੋਕਾਂ ਦੇ ਘਰਾਂ 'ਚ ਡਿੱਗ ਰਹੇ ਸੀ।
ਹਾਂਜੀ।
ਸੋ ਇਹ ਸਾਡੀ ਸਾਡੇ ਵੱਲੋਂ ਜਥੇਬੰਦੀਆਂ ਨੂੰ ਵੀ ਇਹ ਇੱਕ ਕਿਹਾ ਜਾਂਦਾ ਕਿ ਜਿਹੜੀਆਂ ਜਥੇਬੰਦੀਆਂ ਮਾਇਕ ਤੌਰ 'ਤੇ ਸਹਾਇਤਾ ਕਰ ਸਕਦੀਆਂ, ਇਹ ਪਿੰਡ ਦੀ ਜ਼ਰੂਰ ਕਰਨ, ਕਿਉਂਕਿ ਪਿੰਡ ਦੀ ਅਸੀਂ ਸਾਰੀ ਤੁਹਾਨੂੰ ਲਾਈਵ ਤਸਵੀਰਾਂ ਵਿਖਾਤੀਆਂ ਵਾ ਕਿ ਪਿੰਡ ਦੀ ਕੀ ਹਾਲਾਤ ਆ। ਤੇ ਇਸ ਕਰਕੇ ਇਹਦੀ ਮਾਇਕ ਤੌਰ 'ਤੇ ਜਿੱਥੇ ਆਪਾਂ ਰਾਸ਼ਨ ਪਾਣੀ ਤੌਰ 'ਤੇ ਕਰ ਰਹੇ ਹਾਂ, ਉੱਥੇ ਮਾਇਕ ਤੌਰ 'ਤੇ ਵੀ ਇੱਥੇ ਜ਼ਰੂਰਤ ਆ ਵੀ ਇਹਨਾਂ ਲੋਕਾਂ ਦੀ ਮਦਦ ਕੀਤੀ ਜਾਵੇ। ਸੋ ਮੈਂ ਡਾਕਟਰ ਪ੍ਰਤਾਪ ਸਿੰਘ, Wattan Di Mitti NEWS CHANNEL, Fatehgarh Churian, ਮੇਰੇ ਨਾਲ ਰਾਜਵੀਰ ਸਿੰਘ ਬੱਦੋਵਾਲ ਖੁਰਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।